ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਆਹ ਇਹਨਾਂ ਦੇ ਦਰਸ਼ਨ ਕਰੋ। ਇਹਨਾਂ ਧੁੱਪ ਸੇਕੀ ਜਾਂਦੇ ਸੀ ਉਹ ਡੱਬੇ ਨਾਲ ਪਏ, ਤੇ ਮੈਨੂੰ ਵੇਖ ਕੇ ਹੁਣ ਖੜੇ ਹੋ ਕੇ ਆ ਗਏ। ਅਮਰੂਦ ਪਾਏ ਸੀਗੇ, ਖਾ ਖੋ ਕੇ ਤੇ ਮੌਜਾਂ ਨਾਲ ਬੈਠੇ ਸੀਗੇ। ਬਾਕੀ ਨਾ ਤੁਹਾਨੂੰ ਉਹ ਦੂਜਾ ਦਿਖਾਉਣਾ ਜਿਹੜਾ ਆਪਾਂ ਸ਼ੈੱਡ ਬਣਾਇਆ, ਕਿੰਨਾ ਉਹਦੇ ਤੇ ਖਰਚਾ ਆਇਆ, ਕਿੰਨੀਆਂ ਚੀਜ਼ਾਂ ਲੱਗੀਆਂ, ਅੱਜ ਤੁਹਾਨੂੰ ਸਾਰਾ ਪ੍ਰੋਪਰ ਦੱਸਦੇ ਆਂ। ਭਾਰਜਾ ਵੀ ਬਣਵਾ ਲਿਆ, ਇਹ ਸੌਖਾ ਹੋ ਗਿਆ ਕੰਮ ਇਹਦੇ ਨਾਲ। ਹੁਣ ਪਲਾਸ ਲੈ ਚੱਲੀਏ, ਨਿੱਕਾ ਮੋਟਾ ਕੰਮ ਜਿਹਾ ਕਰਨਾ। ਆਹ ਪੌੜੀਆਂ ਬਣਾਤੀਆਂ ਇੱਥੇ। ਜਾਲੀ ਲਾਈ ਹੈ ਨਾ, ਇਹ ਥੋੜੀ ਢਿੱਲੀ ਹੈ ਜੀ। ਇਹਨੂੰ ਉੱਤੋਂ ਕਾਹੇ ਤਰੀਕੇ ਨਾਲ ਵਾਂਸ ਵੂਸ ਬੰਨਣਾ ਜਾਂ ਤਾਰਾਂ ਬੰਨਾਂਗੇ। ਇੱਕ ਵਾਰ ਵੀ ਖੜੀ ਕਰਤੀ ਆ ਵੀ ਸੌਖਾ ਹੋ ਜੇ ਮੁੜ ਕੇ ਬੰਨਣ ਵਾਸਤੇ। ਉਹ ਜਿਹੜਾ ਉੱਚਾ ਥਾਂ ਆ ਛੱਡਿਆ, ਇੱਥੇ ਕੁੱਕੜਾਂ ਵਾਲਾ ਬਣਾਵਾਂਗੇ, ਪੰਜ ਫੁੱਟ ਚੌੜਾ, ਉਹ ਜਿੱਥੋਂ ਤੱਕ ਪਿੱਲਰ ਹੈ ਉੱਥੋਂ ਐਂ ਕੰਧ ਕਰ ਦਿਆਂਗੇ। ਇਧਰ ਐਂ ਮੁਰਗਾ ਜਾਲੀ ਜਿਹੜੀ ਆਉਂਦੀ ਆ ਉਹ ਲਾ ਕੇ ਤੇ ਕੁੱਕੜਾਂ ਵਾਲਾ ਬਣ ਜਾਣਾ। ਇਹ ਘੱਟੋ ਘੱਟ ਵੀ ਵੀਹ ਫੁੱਟ ਬਣ ਜੂਗਾ, ਪੰਦਰਾਂ ਤੋਂ ਵੀਹ ਫੁੱਟ ਲੰਮਾ ਤੇ ਪੰਜ ਫੁੱਟ ਚੌੜਾ। ਬਾਕੀ ਜਦੋਂ ਵਧਾਉਣਾ ਹੋਇਆ ਬਾਅਦ ਚ ਅੱਗੇ ਵਧਾ ਲਾਂਗੇ। ਇੱਧਰ ਵੀ ਜਾਲੀ ਉਵੇਂ ਲੱਗ ਗਈ ਆ। ਆਹ ਜਿਹੜਾ ਸ਼ੈੱਡ ਆ, ਇਹ ਇੱਥੇ ਚੜ੍ਹ ਕੇ ਵਿਖਾਉਣਾ ਮੈਂ ਤੁਹਾਨੂੰ। ਇਹ ਜਿਹੜੀਆਂ ਉੱਤੇ ਛੱਤ ਤੇ ਪਲੇਟਾਂ ਪਾਈਆਂ ਨਾ, ਆਹ ਸੀਮੈਂਟ ਵਾਲੀਆਂ ਚਾਦਰਾਂ ਪਾਈਆਂ, ਇਹ ਅੱਠ ਚਾਦਰਾਂ ਛੇ ਛੇ ਫੁੱਟ ਵਾਲੀਆਂ, ਬਾਰਾਂ ਫੁੱਟ ਇਸ ਤਰੀਕੇ ਨਾਲ ਲੰਮਾ ਹੈ ਤੇ ਦਸ ਫੁੱਟ ਪਛਾਣ ਨੂੰ ਹੈ, ਦਸ ਬਾਏ ਬਾਰਾਂ ਦਾ ਕਮਰਾ। ਜਿਹੜੀਆਂ ਆਹ ਤੁਸੀਂ ਰੋਸ਼ਨਦਾਨ ਛੱਡੇ ਹੋਏ, ਇਹ ਕੱਟ ਕੇ ਨਹੀਂ ਬਣਾਈਆਂ। ਜਿਹੜੀ ਆਹ ਚਾਦਰ ਹੈ ਇਹ ਹੈ ਅੱਠ ਫੁੱਟ ਉੱਚੀ, ਸਾਈਡ ਵਾਲੀ ਵੀ ਅੱਠ ਫੁੱਟ ਹੋ ਗਈ, ਆਹ ਵਿਚਾਲੀ ਛੇ ਫੁੱਟ ਪਾਤੀ, ਉੱਤੇ ਦੋ ਫੁੱਟ ਦਾ ਰੋਸ਼ਨਦਾਨ ਬਚ ਗਿਆ। ਉਹ ਸਾਰੇ ਪਾਸੇ ਹੀ ਐਵੇਂ ਕੀਤਾ, ਇੱਧਰਲਾ ਵੀ ਐਵੇਂ ਹੀ ਆ ਵੀ ਜਿਹੜੀਆਂ ਦੋ ਚਾਦਰਾਂ ਇਹ ਦੂਜੀਆਂ ਪਾਤੀਆਂ ਅੱਠ ਫੁੱਟ ਵਾਲੀਆਂ, ਵਿਚਾਲੇ ਛੇ ਫੁੱਟ ਵਾਲੀ ਪਾਤੀ, ਉਹ ਪਿੱਛੇ ਵੀ ਤੁਹਾਨੂੰ ਦਿਸਦਾ ਹੋਣਾ। ਜਿਹੜੀਆਂ ਉੱਤੇ ਆਪਣਾ ਲੱਗੀਆਂ ਲੋਹੇ ਵਾਲੀਆਂ ਐਂਗਲਾਂ, ਉਹ ਤੁਹਾਨੂੰ ਮੈਂ ਜਾ ਕੇ ਅੰਦਰ ਵਿਖਾਉਣਾ। ਆਹ ਬਾਹਰ ਆਪਣੇ ਜਿਹੜਾ ਲਾਇਆ, ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਚਾਦਰ ਆਪਣੇ ਘਰੇ ਪਈ ਸੀ ਕਿਸੇ ਹੋਰ ਬਾਹਰ ਦੀ, ਇਹ ਇਹਦੇ 'ਚ ਫਿੱਟ ਕਰਾਤੀ। ਉੱਤੇ ਆਪਾਂ ਕੋਈ ਫਾਈਬਰ ਜਾਂ ਚਾਦਰ ਲਾ ਦਿਆਂਗੇ। ਉਹ ਇੱਥੇ ਜਾਲੀ ਨਹੀਂ ਲਾਈ ਵੀ ਜ਼ਿਆਦਾ ਰੋਸ਼ਨਦਾਨ ਕੀ ਕਰਨੇ ਆ। ਹਜੇ ਇੱਥੇ ਹੀ ਪਿਆ, ਕੁੰਡੀਆਂ ਵੀ ਪਏ, ਪੇਚ ਵੀ ਪਏ ਆ। ਅੱਛਾ, ਆਹ ਜਿਹੜੀ ਪਾਈਪ ਆ ਨਾ, ਆਹ ਲੋਹੇ ਵਾਲੀ ਤੁਹਾਨੂੰ ਦਿਸਦੀ ਹੋਣੀ ਆ, ਤੇ ਜਿਹੜੀ ਛੱਤ ਤੇ ਵੀ ਪਾਈ ਆ, ਛੱਤ ਤੇ ਤਿੰਨ ਪਾਈਪ, ਇੱਕ ਪਾਈਪ ਵਿਚਾਲੇ ਪਾਤੀ ਆ ਜੋੜ ਤੇ, ਬਾਕੀ ਆਹ ਚਾਰੇ ਪਾਸੇ ਘੁਮਾਤੀਆਂ ਤੇ ਇੱਕ ਇੱਕ ਵਿਚਾਲੇ ਪਾਤੀ। ਆਹ ਸਾਰੀ ਖੜੀਆਂ ਤਾਂ ਚਲੋ ਕਰਨੀਆਂ ਹੀ ਸੀ, ਥੱਲੇ ਜ਼ਰੂਰਤ ਨਹੀਂ ਪਈ, ਥੱਲੇ ਮਿੱਟੀ 'ਚ ਹੀ ਨੱਪ ਆ ਆ ਗਈਆਂ ਚਾਦਰਾਂ, ਮਿੱਟੀ 'ਚ ਹੀ ਨੱਪਤੀਆਂ। ਤੇ ਇਹ ਜਿਹੜੀਆਂ ਪਾਈਪਾਂ, ਇਹ ਵੀਹ ਪਾਈਪਾਂ ਸੀ, ਨਹੀਂ ਦਸ ਪਾਈਪਾਂ ਸੀ ਵੀਹ ਫੁੱਟ ਲੰਮੀਆਂ। ਤੇ ਇਹ ਸਾਰਾ ਸਮਾਨ ਸਣੇ ਚਾਦਰਾਂ ਪਾ ਕੇ ਤੇ ਇਹ ਤੇਈ ਹਜ਼ਾਰ ਕੁਛ ਰੁਪਈਆਂ ਦਾ ਸਮਾਨ ਆਇਆ ਸੀ। ਆ ਆ ਬੂਹੇ ਵਾਲੀ ਚਾਦਰ ਨੂੰ ਛੱਡ ਕੇ ਇਹ ਆਪਣੇ ਘਰੇ ਪਈ ਸੀ। ਤੁਸੀਂ ਮੋਟਾ ਮੋਟਾ ਮੰਨ ਕੇ ਚੱਲੋ ਵੀ ਚੌਵੀ ਕੁ ਹਜ਼ਾਰ ਮੰਨ ਲਓ, ਚਲੋ ਵੀ ਨਿੱਕਾ ਮੋਟਾ ਸਮਾਨ ਆਪਾਂ ਗਿਣਦੇ ਨਹੀਂ ਹੁੰਦੇ, ਕਈ ਵਾਰੀ ਕੋਈ ਹੋਰ ਪੇਚ ਆ ਗਿਆ ਜਾਂ ਕੁਛ ਹੋਰ ਆ ਗਿਆ। ਤੇ ਜਿਹੜੀ ਆ ਜਾਲੀ ਆ, ਇਹ ਪੰਜਾਹ ਫੁੱਟ ਦਾ ਬੰਡਲ ਮੰਗਾਇਆ ਸੀ, ਪੰਜ ਫੁੱਟ ਉੱਚੀ ਜਾਲੀ ਹੈ ਜਿਹੜੀ ਆਪਾਂ ਬਾਹਰ ਲਾਈ ਹੈ। ਇਹ ਮੰਨ ਕੇ ਚੱਲੋ ਵੀ ਸਤਾਈ ਸੌ ਦੀ ਇਹ ਆਈ ਹੈ, ਪਚਾਨਵੇਂ ਰੁਪਏ ਕਿਲੋ ਸੀ ਸ਼ਾਇਦ, ਹਾਂ ਪਚਾਨਵੇਂ ਰੁਪਏ ਕਿਲੋ ਸੀ। ਤੇ ਬਾਕੀ ਜਿਹੜਾ ਮੰਨ ਕੇ ਚੱਲੋ ਆ ਕੁਛ ਮਿੱਟੀ ਪਾਈ ਹੈ, ਤਿੰਨ ਸਵਾ ਤਿੰਨ ਟਰਾਲੀਆਂ ਮਿੱਟੀ ਦੀਆਂ ਪਈਆਂ, ਤੇ ਤਿੰਨ ਕੁ ਹਜ਼ਾਰ ਇਹ ਮੰਨ ਲਓ ਤੁਸੀਂ ਵੀ ਲਗਭਗ ਨਾ ਤੀਹ ਤੋਂ ਪੈਂਤੀ ਹਜ਼ਾਰ ਦੇ ਵਿੱਚ ਵਿੱਚ ਜਿਹੜੇ ਪਿੱਲਰ ਆਪਾਂ ਲਾਏ ਸੀ ਨਾ, ਪਿੱਲਰ ਖੜੇ ਕੀਤੇ ਆ ਨਾ, ਇਹ ਦੋ ਇੱਧਰ ਹੈ ਇੱਕ ਉੱਧਰ ਹੈ। ਇਹ ਪਿੱਲਰ ਵੀ ਆਪਣੇ ਘਰੇ ਪਏ ਸੀ ਪੁਰਾਣੇ, ਤਿੰਨ ਕੁ ਸੌ ਦਾ ਇਹ ਆ, ਸਵਾ ਤਿੰਨ ਸੌ ਦਾ। ਵੀ ਮੋਟਾ ਮੋਟਾ ਤੁਸੀਂ ਮੰਨ ਕੇ ਚੱਲੋ ਤੀਹ ਤੋਂ ਪੈਂਤੀ ਹਜ਼ਾਰ ਦੇ ਵਿੱਚ ਵਿੱਚ ਆਪਣਾ ਆਹ ਦਸ ਦਸ ਪੰਦਰਾਂ ਬੱਕਰੀਆਂ ਵਾਲਾ ਸ਼ੈੱਡ ਤਿਆਰ ਹੋ ਜਾਣਾ। ਦਸ ਬਾਏ ਬਾਰਾਂ ਦਾ ਇਹ ਕਮਰਾ ਤੇ ਅੱਠ ਫੁੱਟ ਜਗ੍ਹਾ ਆਹ ਛੱਡੀ ਹੈ, ਦਸ ਕੁ ਫੁੱਟ ਅੱਗੇ ਆ ਜਗ੍ਹਾ, ਸਤਾਰਾਂ ਫੁੱਟ ਹੈ ਟੋਟਲ ਆਹ। ਇਹਦੇ ਵਿੱਚੋਂ ਪੰਜ ਫੁੱਟ ਇੱਧਰ ਕੱਢਤੀ ਮੁਰਗਿਆਂ ਵਾਸਤੇ, ਬਾਕੀ ਜਿੰਨੀ ਬਚੀ ਬਾਰਾਂ ਕੁ ਫੁੱਟ ਬਚੀ, ਜਿੰਨੀ ਬਚੀ ਉਹ ਸਾਰਾ ਇਹਨਾਂ ਦਾ ਮਤਲਬ ਕਿ ਬੱਕਰੀਆਂ ਨੂੰ ਖੁੱਲ੍ਹਾ ਫਿਰਨ ਵਾਸਤੇ ਹੈ। ਤੋ ਉਹ ਇੰਨੀ ਕੁ ਜਗ੍ਹਾ ਬਲੀ ਹੈ ਬਸ ਆਹ। ਤੇ ਇਹ ਤੁਹਾਡਾ ਆਰਾਮ ਨਾਲ ਵੇਖ ਵੀ ਕਿੱਡਾ ਖੁੱਲ੍ਹਾ ਬਣਿਆ ਆਰਾਮ ਨਾਲ। ਇਹਦੇ 'ਚ ਜਿਹੜੀਆਂ ਬਰਬਰੀ ਨਸਲ ਦੀਆਂ ਬੱਕਰੀਆਂ ਨਾ, ਦਸ ਤੋਂ ਪੰਦਰਾਂ ਬੱਕਰੀਆਂ, ਦਸ ਤੋਂ ਖੁੱਲ੍ਹੀਆਂ ਡੁੱਲੀਆਂ ਆਰਾਮ ਨਾਲ ਰਹਿ ਹੀ ਜਾਣਗੀਆਂ। ਉਹ ਮੈਂ ਮੇਰੀ ਖੇਤੀ ਮੇਰਾ ਪੰਜਾਬ ਹੈ ਕਿ ਕਿਹੜਾ ਚੈਨਲ ਹੈ, ਉਹ ਜਿਹੜੇ ਸਰਦਾਰ ਇੱਕ ਮੁੰਡਾ ਉਹਦਾ ਛੋਟੀ ਉਮਰ ਦਾ ਹੀ ਆ, ਬਰਬਰੀ ਤੇ ਬੀਟਲ ਬੱਕਰੀਆਂ ਰੱਖੀਆਂ ਉਹਨਾਂ ਨੇ ਘਰੇ ਆਪਦੇ। ਮੈਂ ਉਹਨਾਂ ਦੀ ਵੀ ਵੀਡੀਓ ਵੇਖੀ ਸੀ, ਉਹਨਾਂ ਨੇ ਵੀ ਹੁਣੇ ਸ਼ੈੱਡ ਬਣਾਇਆ। ਉਹ ਮੁੰਡਾ ਦੱਸਦਾ ਹੁੰਦਾ ਵੀ ਸ਼ੈੱਡ ਤਾਂ ਇਹ ਆਪੇ ਬਣਾ ਦਿੰਦੀਆਂ, ਤੁਸੀਂ ਸਾਂਭਣ ਵਾਲੇ ਬਣੋ, ਉਹ ਗੱਲ ਹੈ। ਬਾਕੀ ਜੇ ਹੋਰ ਕੋਈ ਜਾਣਕਾਰੀ ਸਵਾਲ ਹੋਵੇ ਮਨ 'ਚ ਤਾਂ ਦੱਸ ਦਿਓ। ਇਹ ਆਪਾਂ ਘਰ ਦੇ ਮਗਰਲੇ ਪਾਸੇ ਬਣਾਇਆ, ਆਹ ਸ਼ੈੱਡ ਆਪਣਾ ਦੂਜਾ ਸੀਗਾ, ਇਹਦੇ ਮਗਰਲੇ ਪਾਸੇ ਆਪਾਂ ਬਣਾ ਲਿਆ। ਬਾਕੀ ਜਿਵੇਂ ਜਿਵੇਂ ਆਪਾਂ ਹੁਣ ਸਿਆਲ ਟੱਪਦਾ ਤਾਂ ਫਿਰ ਆਪਾਂ ਲੈ ਕੇ ਆਵਾਂਗੇ ਬੱਕਰੀਆਂ, ਤੇ ਫਿਰ ਤੁਹਾਨੂੰ ਨਾਲ ਨਾਲ ਜਾਣਕਾਰੀ ਸਾਰੀ ਦਿੰਦੇ ਰਹਾਂਗੇ, ਕਿਉਂਕਿ ਹਜੇ ਵੀ ਆਪਾਂ ਇਸ ਕੰਮ 'ਚ ਨਵੇਂ ਆ। ਜੇ ਕੋਈ ਤੁਹਾਨੂੰ ਤੁਸੀਂ ਸਾਨੂੰ ਸੁਝਾਅ ਦੇਣਾ ਹੋਵੇ ਤਾਂ ਕਮੈਂਟਾਂ ਵਿੱਚ ਜ਼ਰੂਰ ਦਿਓ ਯਾਰ, ਅਸੀਂ ਨਵੇਂ ਬੰਦੇ ਹਾਂ ਤੇ ਸਾਡਾ ਵੀ ਸਾਥ ਦਿਓ।
ਉਸ ਤੋਂ ਬਾਅਦ ਵੀ ਕੈਮਰੇ ਨੂੰ ਰੱਖ ਕੇ ਆਪਾਂ ਲਾ ਕੇ ਕੰਮ ਕਰਨਾ। ਵਾਂਸ ਪਏ ਸੀ ਪਾਟੇ ਹੋਏ, ਵਾਂਸ ਲਾ ਕੇ ਨਾ ਨਾਲ ਨਾਲ ਅਤੇ ਆਪਾਂ ਤਾਰਾਂ ਦੀ ਰੋੜੀ ਮਾਰਤੀ, ਇੱਧਰਲੇ ਉੱਪਰਲੇ ਪਾਸੇ ਤਾਰ ਲਾਤੀ ਹੈ। ਨਾਲ ਨਾਲ ਤੁਸੀਂ ਫਾਸਟ ਮੋਡ 'ਤੇ ਵੇਖ ਸਕਦੇ ਹੋ ਵੀ ਪੂਰਾ ਮਤਲਬ ਕਿ ਨਾ ਜਾਲੀ ਟਾਈਟ ਕਰਨ ਵਾਸਤੇ ਇੱਕ ਵਾਰੀ ਪੂਰੀ ਤਰ੍ਹਾਂ ਵੀ ਆ ਤਾਰਾਂ ਤੂਰਾਂ ਲਾ ਕੇ ਉਹਨੂੰ ਚੰਗੀ ਤਰ੍ਹਾਂ ਬੰਨ੍ਹਤਾ। ਜਿੱਥੋਂ ਜਿੱਥੋਂ ਢਿੱਲੀ ਲੱਗਦੀ ਹੈ ਆਪਾਂ ਪੂਰੀ ਤਰ੍ਹਾਂ ਇਹਦੇ ਕੁੱਬ ਕੱਢ ਕੇ ਜਾਲੀ ਸਿੱਧੀ ਕਰਕੇ ਅਤੇ ਤਾਰਾਂ ਨਾਲ ਬੰਨ੍ਹਤੀ। ਅੱਗੇ ਵਾਂਸ ਲਾਇਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਵੀਡੀਓ ਦੇ ਨਾਲ ਤੁਸੀਂ ਵੇਖ ਆਪਣਾ ਬਣੇ ਰਹੋ। ਅਤੇ ਜੇ ਕੋਈ ਮੰਨ ਕੇ ਚੱਲੋ ਨਾ ਕੋਈ ਹੋਰ ਸੁਝਾਅ ਹੋਇਆ ਸਾਨੂੰ ਦੱਸਿਓ ਜ਼ਰੂਰ, ਤੁਹਾਡੀ ਬੜੀ ਮਿਹਰਬਾਨੀ ਹੋਊਗੀ। ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, ਹੋਰ ਵੀਰਾਂ ਭਰਾਵਾਂ ਤੱਕ ਵੀ ਪਹੁੰਚ ਜਾਏ ਜਿਹੜੇ ਇਹ ਮਤਲਬ ਕਿ ਬੱਕਰੀ ਦਾ ਕੰਮ, ਬੱਕਰੀ ਪਾਲਣ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਆ। ਆਵੇ ਆਪਾਂ ਵਾਂਸ ਦੀ ਆ ਪਾਟੀ ਹੋਈ ਜਿਹੜੀ ਇੱਕ ਰੱਖ ਲਈ ਹੈ, ਅਤੇ ਤਾਰਾਂ ਨਾਲ ਬਾਹਰੋਂ ਆਪਾਂ ਬੰਨ੍ਹਤਾ ਚੰਗੀ ਤਰ੍ਹਾਂ। ਆਪਣੇ ਕੋਲ ਤਾਰ ਪਈ ਸੀ, ਜਿਹੜੀ ਪਤਲੀ ਤਾਰ ਆਉਂਦੀ ਹੈ ਜਾਲ ਨੂੰ ਬੰਨ੍ਹਣ ਵਾਲੀ, ਉਹ ਬੰਨ੍ਹ ਕੇ ਅਤੇ ਦੂਜੇ ਪਾਸੇ ਵੀ ਤੁਹਾਨੂੰ ਦਿਖਾਊਂਗਾ ਵੀ ਉਹ ਮਤਲਬ ਕਿ ਨਾ ਪੂਰੀ ਟਾਈਟ ਹੋ ਗਈ ਜਾਲੀ। ਜਿਹੜੇ ਪਿੱਲਰਾਂ ਤੋਂ ਪਿੱਲਰ ਤੱਕ ਸੰਨ ਸੀ ਵਿਚਾਲੇ, ਉਹ ਸਫੈਦੇ ਆਪਾਂ ਵੱਢੇ ਸੀ ਨਾ, ਉਹਦੇ ਕੁਛ ਲੰਮੇ ਰੱਖ ਲਏ ਸੀ ਆਪਾਂ ਟੰਬੇ, ਉਹ ਫਿਰ ਮੋਰੇ ਮਾਰ ਕੇ ਅਤੇ ਟੰਬੇ ਲਾਤੇ। ਆਹ ਆਪਾਂ ਤਾਰਾਂ ਲਾ ਰਹੇ ਹਾਂ, ਇਹਨੂੰ ਤੁਸੀਂ ਦੇਖੋ ਵੀ ਪੂਰੀ ਤਰ੍ਹਾਂ ਐਨ ਟਾਈਟ ਕਰਤਾ ਵੀ ਝੋਲ ਨਾ ਮਾਰੇ। ਵੀ ਪੂਰੀ ਤਰ੍ਹਾਂ ਤੁਸੀਂ ਵੀ ਇਹਨੂੰ ਟਾਈਟ ਕਰ ਲੈਣਾ। ਵੀ ਇਹ ਜੇ ਤਾਂ ਆਪਾਂ ਥੱਲੇ ਕੰਧਾਂ ਕੱਢ ਕੇ ਜਾਲ ਬਣਾਉਂਦੇ, ਉਹਦੇ 'ਤੇ ਖਰਚਾ ਹੋਰ ਵੱਧ ਜਾਣਾ ਸੀ। ਫਿਲਹਾਲ ਦੀ ਘੜੀ ਆਪਾਂ ਇੱਦਾਂ ਹੀ ਵੀ ਰੱਖਿਆ ਵੀ ਜੇ ਰੱਬ ਕਰੇ ਕੱਲ੍ਹ ਨੂੰ ਆਪਣਾ ਇਹ ਫਾਰਮ ਵੱਡਾ ਹੁੰਦਾ ਤਾਂ ਫਿਰ ਆਪਾਂ ਮਤਲਬ ਕਿ ਇਹਨੂੰ ਖੋਲ੍ਹ ਕੇ ਲਾ ਸਕੀਏ। ਕੰਧਾਂ ਕੱਢਣ ਦਾ ਫਿਰ ਇਹ ਹੋ ਜਾਂਦਾ ਵੀ ਬਾਅਦ 'ਚੋਂ ਜ਼ਿਆਦਾ ਖਰਚਾ ਕਰਦੇ ਹਾਂ ਪਹਿਲਾਂ ਆਪਾਂ, ਫਿਰ ਉਹ ਢਾਉਣੀਆਂ ਪੈਂਦੀਆਂ। ਆਪਾਂ ਹੁਣ ਟੋਏ ਮਾਰਨ ਲੱਗ ਗਏ ਹਾਂ ਵਰਮੇ ਨਾਲ, ਜਿਹੜੇ ਆਪਾਂ ਟੰਬੇ ਕੱਢਣੇ ਆ ਸਫੈਦੇ ਦੇ। ਇਹ ਘੱਟੋ ਘੱਟ ਵੀ ਢਾਈ ਕੁ ਫੁੱਟ ਥੱਲੇ ਕੱਢਦਾ ਆ ਅਤੇ ਉੱਪਰੋਂ ਉਹਦੇ ਬਰਾਬਰ ਕਰਤਾ ਪੰਜ ਫੁੱਟ ਵਾਲੇ ਟੰਬੇ ਦੇ ਨਾਲ ਜਾਲੀ ਦੇ ਬਰਾਬਰ, ਵੀ ਜ਼ਿਆਦਾ ਫਿਰ ਭੈੜਾ ਵੀ ਨਾ ਲੱਗੇ। ਅਤੇ ਅੱਜ ਤਾਂ ਮੰਨ ਕੇ ਚੱਲੋ ਵੀ ਇਹ ਜੀ ਅੱਠ ਕੁ ਮਿੰਟਾਂ ਦੀ ਵੀਡੀਓ ਆ ਨਾ, ਅਤੇ ਤਿੰਨ ਕੁ ਤਾਂ ਆਪਾਂ ਨੂੰ ਵੱਜ ਹੀ ਗਏ ਇਸ ਕੰਮ 'ਤੇ, ਕਿਉਂਕਿ ਇਕੱਲੇ ਬੰਦੇ ਦਾ ਕੰਮ ਹੁੰਦਾ, ਫਿਰ ਤੁਹਾਨੂੰ ਪਤਾ ਇਕੱਲੇ ਨੂੰ ਜ਼ਿਆਦਾ ਟਾਈਮ ਲੱਗ ਜਾਂਦਾ। ਮਿੱਟੀ ਪਾ ਕੇ ਚੰਗੀ ਤਰ੍ਹਾਂ ਆਪਾਂ ਟੰਬਾ ਗੁੱਡ ਲਿਆ। ਇਹ ਟੰਬਾ ਥੋੜ੍ਹਾ ਜਿਹਾ ਬਾਹਰ ਨੂੰ ਹੋ ਗਿਆ, ਜਾਲੀ 'ਚ ਵੀ ਥੋੜ੍ਹਾ ਜਿਹਾ ਮਤਲਬ ਕਿ ਭੈੜਾ ਜਿਹਾ ਲੱਗਦਾ। ਚਲੋ ਕੋਈ ਨਹੀਂ, ਹੌਲੀ ਹੌਲੀ ਕਰਦੇ ਰਹਾਂਗੇ ਨਾਲ ਨਾਲ ਹੌਲੀ ਹੌਲੀ। ਪਤਾ ਨਹੀਂ ਕੀ ਚੀਜ਼ ਗਵਾਚ ਗਈ ਸੀ, ਉਹ ਭਾਲਦਾ ਫਿਰਦਾ ਹਾਂ। ਅਤੇ ਬਸ ਬਣੇ ਰਹੋ। ਲਓ ਵੀ ਇਹਨੂੰ ਚੰਗੀ ਤਰ੍ਹਾਂ ਨਾ ਹੁਣ ਆਹ ਕਹੀ ਦਾ ਵਾਹਾਂ ਸੀ, ਇਹਦੇ ਨਾਲ ਨਾ ਆਪਾਂ ਚੰਗੀ ਤਰ੍ਹਾਂ ਪਾਸਿਆਂ ਤੋਂ ਕੁੱਟ ਲਿਆ ਮਿੱਟੀ ਪਾ ਕੇ ਵੀ ਇਹ ਹਿੱਲੇ ਨਾ। ਫਿਰ ਇੱਕ ਪਾਈਪ ਹੋਰ ਸੀ ਲੋਹੇ ਦੀ, ਉਹਦੇ 'ਤੇ ਕਬਜ਼ੇ ਲਵਾਏ ਹੋਏ ਆ, ਉਹ ਬਾਹਰ ਜਾਂ ਬਾਅਦ 'ਚੋਂ ਬਣਵਾ ਕੇ ਨਾ ਫਰੇਮ ਬਣਵਾ ਕੇ ਅਤੇ ਉਹ ਬਾਅਦ 'ਚ ਲਾ ਦਿਆਂਗੇ। ਜਦੋਂ ਮੰਨ ਕੇ ਚੱਲੋ ਵੀ ਉਹ ਖੁੱਡਾ ਬਣ ਗਿਆ ਕੁੱਕੜਾਂ ਵਾਲਾ, ਉਸ ਤਰੀਕੇ ਨਾਲ ਫਿਰ ਉਹ ਬਾਹਰ ਬਣਵਾਵਾਂਗੇ। ਇਹਨੂੰ ਚੰਗੀ ਤਰ੍ਹਾਂ ਕੁੱਟ ਕੇ ਇਹਦੇ ਨਾਲ ਵਾਂਸ ਲਾ ਕੇ ਤੁਹਾਨੂੰ ਅਖੀਰ 'ਤੇ ਆ ਵੀਡੀਓ ਆਊਗੀ, ਤੁਸੀਂ ਚਾਹੋ ਤਾਂ ਸਕਿੱਪ ਕਰਕੇ ਵੀ ਦੇਖ ਸਕਦੇ ਹੋ। ਵਾਂਸ ਲਾ ਕੇ ਅਤੇ ਫਿਰ ਆਪਾਂ ਤਾਰਾਂ ਨਾਲ ਬੰਨ੍ਹਤੀ। ਫਿਰ ਇਹ ਮੰਨ ਕੇ ਬਈ ਪੂਰੀ ਟਾਈਟ ਹੋ ਗਈ, ਵੀਡੀਓ ਦੇ ਵਿੱਚ ਵੀ ਮੈਨੂੰ ਪਤਾ ਨਹੀਂ ਲੱਗਦਾ। ਆਹ ਵੇਖੋ ਵੀ ਇਹ ਪੂਰੀ ਟਾਈਟ ਬਣ ਗਈ, ਇੱਕ ਵਿਚਾਲੇ ਵਾਂਸ ਲਾ।